Pakistan ਵੱਲੋਂ ਭਾਰਤ ਨੂੰ ਇੱਕ ਹੋਰ ਗਿੱਦੜ ਭਬਕੀ ਦਿੱਤੀ ਗਈ ਹੈ, ਇੱਕ ਹੋਰ ਧਮਕੀ ਦਿੱਤੀ ਗਈ ਹੈ। Pakistan ਦੇ ਸਾਬਕਾ ਮੰਤਰੀ ਦੇ ਵੱਲੋਂ ਇਹ ਧਮਕੀ ਭਾਰਤ ਨੂੰ ਦਿੱਤੀ ਗਈ ਹੈ। ਇੰਡਸ ਵਾਟਰ ਟ੍ਰੀਟੀ ਦਾ ਜ਼ਿਕਰ ਹੈ ਔਰ ਸਾਫ਼ ਕਹਿ ਦਿੱਤਾ ਗਿਆ ਹੈ ਕਿ ਪੰਜਾਬ ਦੀਆਂ ਜਾਂ ਭਾਰਤ ਦੀਆਂ ਜਿਹੜੀਆਂ ਇਹ 6 ਰਿਵਰਸ ਨੇ, 6 ਦਰਿਆ ਨੇ, ਇਹਨਾਂ ਦੇ ਉੱਤੇ Pakistan ਕਬਜ਼ਾ ਕਰ ਲਵੇਗਾ। ਇੱਕ ਆਪਸ਼ਨ ਦਿੰਦਾ ਨਜ਼ਰ ਆ ਰਿਹਾ Pakistan, ਪਰ ਹੈਰਾਨੀ ਦੀ ਗੱਲ ਹੈ ਇਸ ਪੋਜੀਸ਼ਨ ਦੇ ਵਿੱਚ Pakistan ਇਹ ਆਪਸ਼ਨ ਦਿੰਦਾ ਪਿਆ। ਦਰਅਸਲ ਸਾਬਕਾ ਮੰਤਰੀ ਬਿਲਾਵਲ ਭੁੱਟੋ ਜ਼ਰਦਾਰੀ ਦੇ ਵੱਲੋਂ ਇਹ ਟਿੱਪਣੀ ਕੀਤੀ ਗਈ ਹੈ। ਇਹ ਕੋਈ ਪਹਿਲੀ ਟਿੱਪਣੀ ਨਹੀਂ ਹੈ ਬਿਲਾਵਲ ਭੁੱਟੋ ਜ਼ਰਦਾਰੀ ਵੱਲੋਂ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਇਸ ਤਰ੍ਹਾਂ ਦੀਆਂ ਗੱਲਾਂ ਕਰ ਚੁੱਕੇ ਨੇ ਔਰ ਖਾਸ ਤੌਰ ਦੇ ਉੱਤੇ ਜਦੋਂ ਤੋਂ ਇੰਡਸ ਵਾਟਰ ਟ੍ਰੀਟੀ ਜਿਹੜੀ ਹੈ ਉਸ ਨੂੰ ਸਸਪੈਂਡ ਕੀਤਾ ਗਿਆ ਆ ਔਰ ਹੁਣ ਜਦੋਂ ਅਮਿਤ ਸ਼ਾਹ ਨੇ ਇਹ ਦੁਬਾਰਾ ਗੱਲ ਆਖੀ ਹੈ ਕਿ ਇੰਡਸ ਵਾਟਰ ਟ੍ਰੀਟੀ ਬਹਾਲ ਨਹੀਂ ਕੀਤੀ ਜਾਵੇਗੀ, ਜਿਹੜਾ ਦਰਿਆਈ ਪਾਣੀ ਹੈ ਭਾਰਤ ਦਾ ਉਹ Pakistan ਨੂੰ ਨਹੀਂ ਦਿੱਤਾ ਜਾਵੇਗਾ, ਉਸ ਤੋਂ ਬਾਅਦ Pakistan ਦੇ ਵੱਲੋਂ ਇੱਕ ਹੋਰ ਗਿੱਦੜ ਭਬਕੀ ਸੁਣਨ ਨੂੰ ਮਿਲੀ ਹੈ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਦੋ ਆਪਸ਼ਨਸ ਹੈਗੀਆਂ ਨੇ ਭਾਰਤ ਦੇ ਕੋਲ ਕਿ ਇੱਕ ਤਾਂ ਇੰਡਸ ਵਾਟਰ ਟ੍ਰੀਟੀ ਬਹਾਲ ਕਰ ਦਿੱਤੀ ਜਾਵੇ, ਨਹੀਂ ਤਾਂ ਫਿਰ ਜੰਗ ਹੋਵੇਗੀ। ਇਹ ਧਮਕੀ ਦਿੱਤੀ ਗਈ ਹੈ। ਔਰ ਦੂਸਰੀ ਗੱਲ ਇਹ ਵੀ ਨਿਊਜ਼ ਰਿਪੋਰਟਸ ਦੇ ਮੁਤਾਬਕ ਕਿਹਾ ਗਿਆ ਹੈ ਬਿਲਾਵਲ ਭੁੱਟੋ ਜ਼ਰਦਾਰੀ ਵੱਲੋਂ ਕਿ ਭਾਰਤ ਦੀਆਂ 6 ਇੰਡਸ ਰਿਵਰਸ ਦੇ ਉੱਤੇ ਫਿਰ Pakistan ਕਬਜ਼ਾ ਕਰੇਗਾ। ਇਹ ਐਡੀ ਵੱਡੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ, ਪਰ ਇਸ ਤੋਂ ਬਾਅਦ ਹੁਣ ਭਾਰਤ ਦਾ ਪ੍ਰਤੀਕਰਮ ਇਸ ਉੱਤੇ ਕੀ ਹੋਵੇਗਾ, ਵੱਡੇ ਸਵਾਲ ਇਹ ਖੜੇ ਹੋ ਰਹੇ ਹੈ। ਇਸ ਤੋਂ ਪਹਿਲਾਂ ਵੀ ਪਹਿਲਗਾਮ ਟੈਰਰ ਅਟੈਕ ਤੋਂ ਬਾਅਦ ਜੋ ਹਾਲਾਤ ਬਣੇ, ਜਿਸ ਤਰ੍ਹਾਂ ਆਪਰੇਸ਼ਨ ਸਿੰਦੂਰ ਅਮਲ 'ਚ ਲਿਆਂਦਾ ਗਿਆ, Pakistan ਅਜੇ ਉਸ ਨੂੰ ਭੁੱਲਿਆ ਨਹੀਂ ਹੈ ਔਰ ਭੁੱਲਣਾ ਚਾਹੀਦਾ ਵੀ ਨਹੀਂ ਹੈ। ਉਸ ਨਾਲ ਵਾਕਫੀਅਤ ਹੋਣੀ ਚਾਹੀਦੀ ਹੈ ਜੋ ਹਾਲਾਤ ਉਦੋਂ ਬਣੇ ਸੀ। india ਦੀ, ਭਾਰਤ ਦੀ ਨੋ ਟੋਲਰੈਂਸ ਨੀਤੀ ਨੂੰ Pakistan ਸਮਝੇ ਔਰ ਇਸ ਤਰ੍ਹਾਂ ਦੀਆਂ ਧਮਕੀਆਂ ਦੇਣ ਤੋਂ ਗੁਰੇਜ਼ ਕਰੇ। ਪਾਕਿਸਤਾਨੀ ਗਵਰਨਮੈਂਟ ਨੂੰ ਇਹ ਸਮਝਣਾ ਚਾਹੀਦਾ ਹੈ, Pakistan ਦੇ ਮੰਤਰੀਆਂ ਨੂੰ ਇਹ ਸਮਝਣਾ ਚਾਹੀਦਾ ਹੈ ਔਰ ਜਿਸ ਕਾਰਨ ਵਸ ਇਹ ਟ੍ਰੀਟੀ ਰੱਦ ਕੀਤੀ ਗਈ ਹੈ ਉਸ ਨੂੰ ਸਮਝਣਾ ਚਾਹੀਦਾ ਆ। Pakistan ਅੰਦਰ ਜੋ ਟੈਰਰ ਪਨਪ ਰਿਹਾ ਆ ਉਸ ਨੂੰ ਖਤਮ ਕਰਨ ਵਾਸਤੇ ਕੰਮ ਕਰਨਾ ਚਾਹੀਦਾ Pakistan ਨੂੰ ਇਸ ਵੇਲੇ। ਪਰ ਦੂਸਰੇ ਪਾਸੇ Pakistan ਦੁਬਾਰਾ ਧਮਕੀਆਂ ਦੇਣ ਦੇ ਉੱਤੇ ਨਿੱਤਰ ਆਇਆ, ਦੁਬਾਰਾ ਗਿੱਦੜ ਭਬਕੀਆਂ ਦੇਣ ਦੇ ਉੱਤੇ ਨਿੱਤਰ ਆਇਆ, ਜਿੱਥੇ ਇਸ ਵੇਲੇ ਮਿਡਲ ਈਸਟ ਦੇ ਵਿੱਚ ਟੈਨਸ਼ਨ ਚੱਲ ਰਹੀ ਹੈ, ਇਜ਼ਰਾਈਲ ਤੇ ਈਰਾਨ ਦੇ ਵਿਚਾਲੇ ਜੰਗ ਦੇ ਮਾਹੌਲ ਬਣੇ ਹੋਏ ਨੇ ਤੇ ਦੂਸਰੇ ਪਾਸੇ US ਦੇ ਵੱਲੋਂ ਵੀ ਇਸ ਦੇ ਵਿੱਚ ਇੰਟਰਵੀਨ ਕੀਤਾ ਗਿਆ। ਪਰ ਹੁਣ ਹਾਲਾਤ ਜਿਹੜੇ ਨੇ ਉਹ ਕੁਝ ਡਿਫਰੈਂਟ ਹੁੰਦੇ ਪ੍ਰਤੀਤ ਹੋ ਰਹੇ ਆ, ਪਰ ਤਾਂ ਵੀ ਜੋ ਸਥਿਤੀ ਇਸ ਵੇਲੇ ਬਰਕਰਾਰ ਹੈ, ਜਿਵੇਂ ਇਸ ਪੂਰੀ ਜੰਗ ਦੇ ਵਿੱਚ ਇਰਾਕ ਵੀ ਧੱਕਿਆ ਗਿਆ, ਕਤਰ ਧੱਕਿਆ ਗਿਆ, ਸਾਊਦੀ ਅਰਬ ਧੱਕਿਆ ਜਾ ਰਿਹਾ ਹੈ, ਇਸ ਪੂਰੇ ਮਾਮਲੇ ਦੇ ਮੱਦੇਨਜ਼ਰ ਹੁਣ Pakistan ਨੇ ਭਾਰਤ ਨੂੰ ਇੱਕ ਧਮਕੀ ਦੇ ਦਿੱਤੀ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਭਾਰਤ ਦੇ ਵੱਲੋਂ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ ਔਰ ਦੂਸਰੇ ਪਾਸੇ ਇੰਡਸ ਵਾਟਰ ਟ੍ਰੀਟੀ ਦਾ ਭਵਿੱਖ ਕੀ ਕਹਿੰਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।